ਵਿਦੇਸ਼ਾਂ ਵਿਦੇਸ਼ਾਂ 'ਚ ਵਸਦੇ ਮੇਰੇ ਭੈਣ ਭਰਾ, ਇੰਡੀਆ 'ਚ ਵਸਦੇ ਮੇਰੇ ਭੈਣ ਭਰਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰੋ। ਵੀਰੋ, ਮੈਂ ਕਬੱਡੀ ਤੇ ਗੀਤ ਪੇਸ਼ ਕਰਨ ਲੱਗਿਆ ਕਿ ਜਦੋਂ ਤਖਤੂਪੁਰੇ ਦੀ ਟੀਮ ਦੀ ਫੁੱਲ ਚੜ੍ਹਾਈ ਹੁੰਦੀ ਸੀ, ਜਦੋਂ ਗਰਾਊਂਡਾਂ ਦੇ ਵਿੱਚ ਇੰਦਰਜੀਤ ਪਤਾਸਾ ਧੁੰਮਾਂ ਪਾਉਂਦਾ ਹੁੰਦਾ ਸੀ ਵੀਰੋ, ਕੁਦਰਤੀ ਲੱਤ ਫ੍ਰੈਕਚਰ ਹੋਣ ਦੇ ਨਾਲ ਕਬੱਡੀ ਨੂੰ ਬਹੁਤ ਘਾਟਾ ਪਿਆ ਵੀਰੋ। ਨਹੀਂ ਤਾਂ ਅੱਜ ਪਤਾਸੇ ਵੀਰ ਨੇ ਵਿਦੇਸ਼ਾਂ ਦੀਆਂ ਧਰਤੀ ਤੇ ਧੁੰਮਾਂ ਪਾਉਣੀਆਂ ਸੀਗੀਆਂ। ਜਦੋਂ ਪਤਾਸੇ ਦੀ ਤੂਤੀ ਬੋਲਦੀ ਹੁੰਦੀ ਸੀ, ਉਹਦੇ ਨਾਲ ਪਿੰਡ ਦੇ ਖਿਡਾਰੀ ਹੁੰਦੇ ਸੀਗੇ, ਜਿਵੇਂ ਜਿੰਦਰ, ਬੈਲੀ, ਹਿੰਦਰੀ, ਜਿਹੜਾ ਆਸਟ੍ਰੇਲੀਆ ਦੀ ਧਰਤੀ ਤੇ ਜਾ ਵਸਿਆ ਵੀਰੋ। ਜਦੋਂ ਇੰਦਰਜੀਤ ਪਤਾਸਾ ਗਰਾਊਂਡਾਂ ਦੇ ਵਿੱਚ ਧੁੰਮਾਂ ਪਾਉਂਦਾ ਹੁੰਦਾ ਸੀ ਵੀਰੋ, ਕਹਿੰਦੇ ਕਹਾਉਂਦੇ ਖਿਡਾਰੀ ਵੀਰੋ ਕੰਨੀਂ ਕਤਰਾਉਂਦੇ ਹੁੰਦੇ ਸੀਗੇ ਵੀਰੋ। ਕਬੱਡੀ ਤੇ ਗੀਤ ਪੇਸ਼ ਕਰਨ ਲੱਗੇ ਵੀਰੋ, ਜਦੋਂ ਕਿ ਇੰਦਰਜੀਤ ਪਤਾਸੇ ਦੀ ਫੁੱਲ ਚੜ੍ਹਾਈ ਹੁੰਦੀ ਸੀਗੀ। ਗੀਤ ਪੇਸ਼ ਕਰਨ ਲੱਗਿਆ ਵੀਰੋ, ਵੱਧ ਤੋਂ ਵੱਧ ਸਪੋਰਟ ਕਰਨੀ, ਧਿਆਨ ਦੇਣਾ ਜੀ। ਹੋ ਪੱਟ ਦੇਖ ਕੇ ਹਰ ਕੋਈ ਆਖ ਦਿੰਦਾ, ਹੋ ਪੱਟ ਦੇਖ ਕੇ ਹਰ ਕੋਈ ਆਖ ਦਿੰਦਾ, ਓ ਮੇਰੇ ਜਿਹਾ ਨਾ ਕੋਈ ਜਹਾਨ ਅੰਦਰ। ਜਿੱਤ ਹਾਰ ਰੱਬ ਦੇ ਵੱਸ ਹੁੰਦੀ, ਓ ਪਤਾ ਲੱਗਦਾ ਖੇਡ ਮੈਦਾਨ ਅੰਦਰ। ਜਿੱਤ ਹਾਰ ਰੱਬ ਦੇ ਵੱਸ ਹੁੰਦੀ, ਓ ਪਤਾ ਲੱਗਦਾ ਖੇਡ ਮੈਦਾਨ ਅੰਦਰ। ਓ ਮੱਥਾ ਟੇਕ ਕੇ ਵਾਹਿਗੁਰੂ ਬੋਲ ਕੇ, ਮੱਥਾ ਟੇਕ ਕੇ ਵਾਹਿਗੁਰੂ ਬੋਲ ਕੇ ਗਰਾਊਂਡ ਵਿੱਚ ਆ ਜਾ ਬੇਲੀਆ। ਮੈਚ ਓਪਨ ਦਾ ਤੁਸੀਂ ਅੱਜ ਜਿੱਤਣਾ, ਪਤਾਸਾ ਰੇਡ ਪਾਉਣ ਚੱਲਿਆ। ਮੈਚ ਓਪਨ ਦਾ ਤੁਸੀਂ ਅੱਜ ਜਿੱਤਣਾ, ਪਤਾਸਾ ਰੇਡ ਪਾਉਣ ਚੱਲਿਆ। ਤੁਸੀਂ ਵਾਰ ਵਾਰ ਰੇਡਾਂ ਪਾਈ ਜਾਇਓ ਏ, ਕਿਸੇ ਹੱਥ ਵੀ ਨਾ ਖਾਲੀ ਮੁੜ ਆਇਓ ਏ। ਤੁਸੀਂ ਵਾਰ ਵਾਰ ਰੇਡਾਂ ਪਾਈ ਜਾਇਓ ਏ, ਕਿਸੇ ਹੱਥ ਵੀ ਨਾ ਖਾਲੀ ਮੁੜ ਆਇਓ ਏ। ਜਾਫੀ ਛਾਲਾਂ ਮਾਰੀ ਜਾਂਦੇ ਕਿਵੇਂ ਟੱਪਦੇ, ਜਾਫੀ ਛਾਲਾਂ ਮਾਰੀ ਜਾਂਦੇ ਕਿਵੇਂ ਟੱਪਦੇ, ਤੂੰ ਜ਼ੋਰ ਦਿਖਾ ਦੇ ਬੱਲਿਆ। ਮੈਚ ਓਪਨ ਦਾ ਤੁਸੀਂ ਅੱਜ ਜਿੱਤਣਾ, ਪਤਾਸਾ ਰੇਡ ਪਾਉਣ ਚੱਲਿਆ। ਮੈਚ ਓਪਨ ਦਾ ਤੁਸੀਂ ਅੱਜ ਜਿੱਤਣਾ, ਪਤਾਸਾ ਰੇਡ ਪਾਉਣ ਚੱਲਿਆ। ਤੁਸੀਂ ਰੈਫਰੀ ਦੀ ਗੱਲ ਸੁਣੋ ਖੜ੍ਹ ਕੇ, ਤੁਸੀਂ ਮੈਚ ਲਾਉਣਾ ਇੱਕ ਮਨ ਕਰਕੇ। ਤੁਸੀਂ ਰੈਫਰੀ ਦੀ ਗੱਲ ਸੁਣੋ ਖੜ੍ਹ ਕੇ, ਤੁਸੀਂ ਮੈਚ ਲਾਉਣਾ ਇੱਕ ਮਨ ਕਰਕੇ। ਮੱਝਾਂ ਝੁੰਗੀਆਂ ਦਾ ਅੱਜ ਪਤਾ ਲੱਗ ਜੂ, ਮੱਝਾਂ ਝੁੰਗੀਆਂ ਦਾ ਅੱਜ ਪਤਾ ਲੱਗ ਜੂ, ਮੈਦਾਨ ਕੌਣ ਛੱਡ ਚੱਲਿਆ। ਮੈਚ ਓਪਨ ਦਾ ਤੁਸੀਂ ਅੱਜ ਜਿੱਤਣਾ, ਪਤਾਸਾ ਰੇਡ ਪਾਉਣ ਚੱਲਿਆ। ਮੈਚ ਓਪਨ ਦਾ ਤੁਸੀਂ ਅੱਜ ਜਿੱਤਣਾ, ਪਤਾਸਾ ਰੇਡ ਪਾਉਣ ਚੱਲਿਆ। ਓ ਬੈਲੀ ਜਿੰਦਰ ਖਿਡਾਰੀ ਵੀ ਕਹਾਉਂਦੇ ਨੇ, ਚੰਗੇ ਰੇਡਰਾਂ ਨੂੰ ਜੱਫੇ ਇਹ ਲਾਉਂਦੇ ਨੇ। ਬੈਲੀ ਜਿੰਦਰ ਖਿਡਾਰੀ ਵੀ ਕਹਾਉਂਦੇ ਨੇ, ਚੰਗੇ ਰੇਡਰਾਂ ਨੂੰ ਜੱਫੇ ਇਹ ਲਾਉਂਦੇ ਨੇ। ਮਾਰੀ ਧੌਲ ਲਾ ਕੇ ਠੋਕ ਦਿੱਤੀ ਕੈਂਚੀ, ਮਾਰੀ ਧੌਲ ਲਾ ਕੇ ਠੋਕ ਦਿੱਤੀ ਕੈਂਚੀ, ਓ ਕਿਸੇ ਤੋਂ ਨਹੀਂ ਗਿਆ ਠੱਲਿਆ।
ਮੈਚ ਓਪਨ ਦਾ ਤੁਸੀਂ ਅੱਜ ਜਿੱਤਣਾ, ਪਤਾਸਾ ਰੇਡ ਪਾਉਣ ਚੱਲਿਆ। ਮੈਚ ਓਪਨ ਦਾ ਤੁਸੀਂ ਅੱਜ ਜਿੱਤਣਾ, ਪਤਾਸਾ ਰੇਡ ਪਾਉਣ ਚੱਲਿਆ। ਬਹੁਤ ਬਹੁਤ ਧੰਨਵਾਦ ਵੀਰੋ। ਦੇਸਾਂ ਵਿਦੇਸਾਂ 'ਚ, ਇੰਡੀਆ 'ਚ ਵਸਦੇ ਜਿੰਨੇ ਵੀ ਖਿਡਾਰੀ ਵੀਰ ਆ, ਹੋਰ ਵੀ ਦਰਸ਼ਕ ਵੀਰ ਆ, ਵੱਧ ਤੋਂ ਵੱਧ ਸਪੋਰਟ ਕਰਿਓ ਵੀਰੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਵੀਰੋ, ਧੰਨਵਾਦ।